ਹਾਂਜੀ ਸੱਜਣੋ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਨੇ? ਠੀਕ ਠਾਕ ਹੋ? ਆ ਵੀਰੇ ਆਇਆ ਬਾਈ ਤੋਂ ਕਬੂਤਰ ਲੈਣ। ਸੈਟਅਪ ਚੈੱਕ ਕਰੋ, ਦੇਖੋ ਜੀ, ਖੁੱਡੇ ਹੀ ਖੁੱਡੇ ਮੇਰਾ ਭਰਾ। ਮੂਹਰੇ ਬੰਨਿਆ ਪਿਆ ਨੈੱਟ ਸੱਜਣੋ, ਇੱਕ ਖੁੱਡਾ ਹੋ ਰਿਹਾ, 2, 3, 4, ਆਹ ਖੁੱਡਾ 5, ਠੀਕ ਹੈ ਜੀ। ਚੈੱਕ ਕਰ ਲਓ ਵੀਰੇ, ਬਹੁਤ ਤਗੜੇ ਕਬੂਤਰ, ਬਹੁਤ ਹੀ ਜ਼ਿਆਦਾ ਚੰਗੇ। ਛਤਰੀਆਂ ਚੈੱਕ ਕਰ ਲਓ, ਠੀਕ ਹੈ। ਵਿੱਚੋਂ ਕੁਛ ਕਬੂਤਰ ਉੱਡਦੇ ਪਏ ਆ ਤੇ ਕਰਾਉਣੇ ਤੁਹਾਨੂੰ ਸ਼ੌਂਕ ਮੇਰਾ ਵੀਰ, ਠੀਕ ਹੈ। ਆ ਚੈੱਕ ਕਰ ਲਓ ਵੀਰੇ, ਸਾਰੇ ਉੱਡਣ ਵਾਲੇ ਵੱਡੇ ਕਬੂਤਰ ਆ। ਇੱਕ ਆਹ ਕਾਲਾ ਕਬੂਤਰ ਚੈੱਕ ਕਰੋ ਜੀ, ਇਹ ਬਾਈ ਦਾ ਪਰਸਨਲ ਰੱਖਿਆ ਹੋਇਆ ਕਬੂਤਰ। ਆ ਰੋਜੀ ਕਬੂਤਰੀ ਚੈੱਕ ਕਰੋ ਜੀ, ਪਿਓਰ ਪੁੰਨੂ ਵਾਲੇ ਕਬੂਤਰਾਂ ਵਿੱਚੋਂ। ਚੈੱਕ ਕਰੋ, ਕੁਆਲਿਟੀ ਬਹੁਤ ਘੈਂਟ ਆ ਜੀ ਸਾਰੇ ਕਬੂਤਰ, ਠੀਕ ਹੈ ਜੀ। ਆ ਲਾ ਦੇ ਬਾਈ ਗੇਟ। ਬਾਕੀ ਕੁਛ ਕਬੂਤਰ ਇੱਧਰ ਆ ਜੀ, ਚੈੱਕ ਕਰੋ ਮੇਰਾ ਭਰਾ, ਠੀਕ ਹੈ ਜੀ। ਵਿੱਚੋਂ ਆਪਾਂ ਕੁਛ ਕਬੂਤਰ ਲੈ ਕੇ ਜਾ ਰਹੇ ਹਾਂ ਇਹਨਾਂ ਦੇ, ਠੀਕ ਹੈ। ਠੀਕ ਹੈ ਜੀ, ਵਿੱਚੋਂ ਮੇਰਾ ਭਰਾ ਆਪਾਂ ਜਾਨਵਰ ਲੈ ਕੇ ਚੱਲੇ ਆ ਤੇ ਕਰੋ ਚੈੱਕ ਮੇਰਾ ਭਰਾ ਕੁਆਲਿਟੀ ਸੱਜਣੋ, ਬਾਜ਼ੀਆਂ ਜਿੱਤੇ ਹੋਏ ਕਬੂਤਰ ਆ ਸਾਰੇ, ਚੈੱਕ ਕਰ ਲਓ, ਠੀਕ ਹੈ। ਬਾਕੀ ਚਲੋ ਆਪਾਂ ਅਗਲੇ ਦਾ ਨਾਮ ਤੇ ਸ਼ਹਿਰ ਨਹੀਂ ਦੱਸਣਾ, ਕਿਉਂਕਿ ਹਰ ਬੰਦੇ ਦੀ ਆਪਦੀ ਵੀਰੇ ਥੋੜ੍ਹੀ ਬਹੁਤ ਪ੍ਰਾਈਵੇਸੀ ਹੁੰਦੀ ਹੈ ਜੀ। ਆ ਚੈੱਕ ਕਰੋ ਜੀ ਕਬੂਤਰ, ਠੀਕ ਹੈ ਜੀ। ਦੇਖੋ ਜੀ, ਚਿੱਟੀਆਂ ਅੱਖਾਂ ਦਾ ਮੇਰਾ ਭਰਾ। ਵੀਰੇ ਸਾਰੇ ਨਸਲਾਂ ਵਾਲੇ ਕਬੂਤਰ ਆ। ਹੁਣ ਜੇ ਅਸੀਂ ਨਸਲਾਂ ਦੱਸਦੇ ਆ, ਨਾਮ ਦੱਸਦੇ ਆ ਮੇਰਾ ਭਰਾ, ਉਹਦੇ ਵਿੱਚ ਨਾ ਫਿਰ ਕਈ ਬੰਦਿਆਂ ਨੂੰ ਤਕਲੀਫ ਹੁੰਦੀ ਆ ਮੇਰਾ ਵੀਰ, ਹਨਾ। ਸੋ ਆਪਾਂ ਕੋਸ਼ਿਸ਼ ਕਰੀਦੀ ਆਪਾਂ ਵੀਡੀਓ ਵਿੱਚ ਕੋਈ ਉਹੋ ਜਿਹੀ ਗੱਲ ਨਾ ਕਰੀਏ, ਪਰ ਵਿੱਚੋਂ ਕਈ ਬੰਦੇ ਇਹੋ ਜਿਹੇ ਹੁੰਦੇ ਨੇ। ਹੁਣ ਜਿਵੇਂ ਕੱਲ੍ਹ ਇੱਕ ਬੰਦੇ ਨੇ ਕਮੈਂਟ ਕਰਿਆ, ਕਹਿੰਦਾ ਵੀਰੇ ਜੇ ਇੰਨੇ ਹੀ ਚੰਗੇ ਮੋਟਰਸਾਈਕਲ ਜਿੱਤ ਲਾ। ਉਹ ਮੇਰਾ ਭਰਾ, ਜੇ ਮੋਟਰਸਾਈਕਲ ਐਂ ਜਿੱਤੇ ਹੁੰਦੇ ਤਾਂ ਹਰ ਬੰਦੇ ਦੇ ਘਰੇ ਮੋਟਰਸਾਈਕਲ ਖੜ੍ਹੇ ਹੋਣੇ ਸੀਗੇ। ਵੀਰੇ ਮਿਹਨਤ ਕਰਨੀ ਪੈਂਦੀ, ਖੁਰਾਕ ਚਾਰਨੀ ਪੈਂਦੀ ਆ, ਠੀਕ ਹੈ। 2000 2500 ਦੀ ਕੋਈ ਗੱਲ ਨਹੀਂ, ਚਾਹੇ ਤੁਸੀਂ ਬੰਦੇ ਤੋਂ 50,000 ਦਾ ਜੋੜਾ ਲੈ ਆਓ, ਜੇ ਮਿਹਨਤ ਨਹੀਂ ਕਰੋਗੇ ਨਾ, ਉਹ ਵੀ 50,000 ਤੁਹਾਡਾ ਮਿੱਟੀ ਆ ਮੇਰਾ ਭਰਾ, ਠੀਕ ਹੈ। ਕਮੈਂਟ ਕਰਨ ਲੱਗੇ ਮੇਰਾ ਵੀਰ ਸੋਚ ਲਿਆ ਕਰੋ ਕੀ ਕਹਿ ਰਹੇ ਹੋ ਕੀ ਨਹੀਂ। ਬਾਕੀ ਯਾਰ ਥੱਲੇ ਨੰਬਰ ਦਿੱਤਾ ਹੁੰਦਾ, ਤੁਸੀਂ ਫੋਨ ਲਾ ਲਿਆ ਕਰੋ ਯਾਰ, ਠੀਕ ਹੈ, ਕਿਉਂਕਿ ਇੰਨਾ ਟਾਈਮ ਮੇਰੇ ਕੋਲੇ ਹੁੰਦਾ ਨਹੀਂ ਮੈਂ ਇਕੱਲੇ ਇਕੱਲੇ ਦਾ ਰਿਪਲਾਈ ਕਰਨਾ ਕਮੈਂਟਾਂ ਵਿੱਚ। ਤੇ ਤੁਸੀਂ ਫੋਨ ਲਾਇਆ ਕਰੋ, ਗਿਲਾ ਸ਼ਿਕਵਾ ਅੰਦਰਲੀ ਭੜਾਸ ਜਿਹੜੀ ਕੱਢਣੀ ਤੁਸੀਂ ਫੋਨ ਲਾ ਕੇ ਕੱਢਿਆ ਕਰੋ, ਨਾਲੇ ਤੁਹਾਨੂੰ ਸਵਾਦ ਆਵੇ ਨਾਲੇ ਸਾਨੂੰ ਆਵੇ ਮੇਰਾ ਭਰਾ। ਤੇ ਆਓ ਸੱਜਣੋ, ਹੁਣ ਕਰਾਉਣੇ ਤੁਹਾਨੂੰ ਸ਼ੌਂਕ, ਠੀਕ ਆ। ਹਾਂਜੀ ਬਾਈ ਜੀ, ਆਹ ਵੀਰੇ ਆਪਾਂ ਭਰਾ ਤੋਂ ਕਬੂਤਰ ਲੈਤੇ ਆ ਮੇਰਾ ਵੀਰ, ਚੈੱਕ ਕਰ ਲਓ ਸੱਜਣੋ, ਠੀਕ ਹੈ ਜੀ। 5 ਤੋਂ 6 ਪੀਸ ਨੇ ਮੇਰਾ ਭਰਾ, ਜਿਹਦੇ ਵਿੱਚੋਂ ਵੀਰੇ ਦੋ ਕਬੂਤਰ ਬਾਜ਼ੀਆਂ ਛੁੱਟੇ ਵੇ ਕਬੂਤਰ ਆ ਜੀ। ਮੋਹਰਾਂ ਉਹਨਾਂ ਦੇ ਲੱਗੀਆਂ ਹੋਈਆਂ ਵੀਰੇ, ਬਦਾਮਾਂ ਉੱਤੇ ਕਬੂਤਰ ਆ ਸਾਰੇ। ਸਿਰਫ ਇੱਕ ਵੱਡੀ ਕਬੂਤਰੀ ਆਪਾਂ ਯਾਨੀ ਕਿ ਜਚੀ ਸੀ ਆਪਾਂ ਨੂੰ ਚਿੱਟੀਆਂ ਅੱਖਾਂ ਦੀ। ਆ ਚੈੱਕ ਕਰ ਲਓ ਵੀਰੇ, ਠੀਕ ਹੈ ਜੀ, ਹੱਬੀ ਆ ਕਬੂਤਰੀ ਇਹ, ਪਰ ਮੇਰਾ ਭਰਾ ਮਾੜਾ ਮੋਟਾ ਉੱਡ ਵੀ ਲੈਂਦੀ ਆ ਜੀ। ਬਹੁਤ ਚੰਗੀ ਕਬੂਤਰੀ ਆ। ਨਾਲ ਵੀਰੇ ਇਹਦੇ ਚਿੱਟੀਆਂ ਵਾਲਾ ਕਬੂਤਰ, ਉਹਦੇ ਮੋਹਰ ਲੱਗੀ ਹੋਈ ਆ ਮੇਰਾ ਭਰਾ। ਜੇ ਕੋਈ ਮੇਰਾ ਵੀਰ ਉਡਾਉਣ ਦਾ ਇੱਛੁਕ ਹੋਵੇ, ਉਡਾ ਵੀ ਸਕਦਾ, ਜੋੜਿਆਂ 'ਚ ਪਾਉਣੇ ਗਾਂਹ ਤੁਸੀਂ ਨਸਲ ਤਿਆਰ ਕਰਨੀ, ਉਹ ਵੀ ਕਰ ਸਕਦੇ ਹੋ ਸੱਜਣੋ। ਤੇ ਆ ਵੀਰੇ ਵੱਡਾ ਲਾਲ ਚੀਨਾ ਕਬੂਤਰ ਲਿੱਤਾ, ਬਾਹਲਾ ਜ਼ਿਆਦਾ ਨਜਾਇਜ਼ ਚੰਗਾ ਜੀ, ਫੁੱਲ ਬਟਾ ਫੁੱਲ ਸੱਜਣੋ, ਪੂਰੀ ਗਰੰਟੀ ਵਾਲੇ ਕਬੂਤਰ। ਠੀਕ ਹੈ ਜੀ, ਜੇਕਰ ਕਬੂਤਰ ਕੰਮ ਨਹੀਂ ਕਰਦੇ ਵੀਰੇ, ਆਪਾਂ ਬੈਠੇ ਆ। ਆ ਚੈੱਕ ਕਰ ਲਓ ਮੇਰਾ ਭਰਾ, ਅਗਲਾ ਵੱਡਾ ਲਾਲ ਚੀਨਾ ਕਬੂਤਰ, ਚਿੱਟੀਆਂ ਅੱਖਾਂ, ਭੂਰੀ ਨੋਕ ਦਾ ਸੱਜਣੋ, ਪੈਰ ਦੇ ਵਿੱਚ ਤੇ ਰਿੰਗ ਪਾਈ ਹੋਈ ਆ, ਨਾਲ ਵੀਰੇ ਭੂਰੀ ਕਬੂਤਰੀ। ਚੈੱਕ ਕਰ ਲਓ ਮੇਰਾ ਭਰਾ ਬਾਬੇ ਧੰਨੇ ਵਾਲੇ ਕਬੂਤਰਾਂ ਦੇ ਵਿੱਚੋਂ। ਵੀਰੇ ਆ ਚੈੱਕ ਕਰ ਲਓ ਭੂਰੀ ਕਬੂਤਰੀ। ਹੁਣ ਜੇ ਬਾਬੇ ਧੰਨੇ ਵਾਲੇ ਕਬੂਤਰਾਂ ਦੇ ਵਿੱਚੋਂ ਹੈਗੀ, ਅਸੀਂ ਬਾਬੇ ਧੰਨੇ ਵਾਲੇ ਹੀ ਕਵਾਂਗੇ ਵੀਰੇ, ਬਾਬੇ ਜੰਟੇ ਵਾਲੇ ਤਾਂ ਕਵਾਂਗੇ ਨਹੀਂ, ਠੀਕ ਹੈ। ਬਾਕੀ ਜਿਹੜੇ ਜ਼ਿਆਦਾ ਕੁ ਮਹਾਂਪੁਰਖ ਹੈਗੇ ਆ, ਠੀਕ ਆ, ਜ਼ਿਆਦਾ ਨਸਲਾਂ ਦੇ ਭੇਦੀ ਆ ਜਿਹੜੇ, ਉਹ ਵੀਰੇ ਸਾਨੂੰ ਫੋਨ ਲਾ ਲਿਆ ਕਰਨ, ਠੀਕ ਆ ਜੀ। ਕਮੈਂਟ ਕਰਨ ਦੀ ਬਜਾਏ ਵੀਰੇ ਥੱਲੇ ਨੰਬਰ ਦਿੱਤਾ ਹੁੰਦਾ, ਤੁਸੀਂ ਫੋਨ ਲਾ ਕੇ ਮੇਰਾ ਭਰਾ ਗੱਲ ਕਰ ਲਿਆ ਕਰੋ ਯਾਰ, ਠੀਕ ਹੈ ਨਾ। ਕਿਉਂਕਿ ਵੀਰੇ ਜਿਵੇਂ ਮੈਂ ਤੁਹਾਨੂੰ ਪਹਿਲਾਂ ਵੀ ਦੱਸਤਾ, ਇੰਨਾ ਟਾਈਮ ਮੇਰੇ ਕੋਲੇ ਨਹੀਂ ਹੁੰਦਾ ਇਕੱਲੇ ਇਕੱਲੇ ਬੰਦੇ ਦਾ ਮੈਂ ਰਿਪਲਾਈ ਕਰਾਂ, ਠੀਕ ਹੈ ਜੀ। ਚੈੱਕ ਕਰ ਲਓ ਵੀਰੇ, ਪੂਰੀ ਤਸੱਲੀ ਵਾਲੇ ਕਬੂਤਰ ਨੇ ਤੇ ਮੇਰਾ ਭਰਾ ਟਾਈਮ ਨਾਲ ਫੋਨ ਲਾ ਲਿਓ ਵੀਰੇ। ਵੱਡਾ ਕਬੂਤਰ ਚੈੱਕ ਕਰ ਲਓ, ਮੋਹਰ ਲੱਗੀ ਕਬੂਤਰ ਤੇ ਸੱਜਣੋ, ਐਸਾ ਨਾਯਾਬ ਕਬੂਤਰ ਹੈ ਨਾ, ਉਡਾਉਂਗੇ ਭਰਾ, ਬਾਕੀ ਆਪਦੇ ਭਰਾ ਨੂੰ ਦੁਆਵਾਂ ਦਓਗੇ, ਹਾਂ ਆਕਾਸ਼ ਵੀਰੇ ਮੋਗੇ ਤੋਂ ਤੁਹਾਡੇ ਘਰੋਂ ਕੋਈ ਚੀਜ਼ ਆਈ ਸੀਗੀ, ਠੀਕ ਹੈ ਜੀ। ਪੂਰੀ ਸੱਜਣੋ ਤਸੱਲੀ ਵਾਲੇ ਕਬੂਤਰ, ਆਪਾਂ ਉਹੋ ਜਿਹੇ ਮੰਨ ਕੇ ਚੱਲੋ ਬੰਦਿਆਂ ਦੇ ਕੋਲ ਕਬੂਤਰ ਲੈਣ ਜਾਈਦਾ ਹੀ ਨਹੀਂਗਾ ਜਿਹਦਾ ਕੋਈ ਰਿਕਾਰਡ ਨਾ ਹੋਵੇ, ਠੀਕ ਹੈ ਜੀ। ਭਰਾ ਖੁਦ ਬਾਜ਼ੀਆਂ ਛੱਡਦਾ ਜੀ, NRI ਵੀਰ ਆਪਣਾ ਇਹ, ਠੀਕ ਹੈ, ਕੋਈ ਪੈਸਿਆਂ ਦਾ ਚੱਕਰ ਨਹੀਂ ਵੀਰ ਨੂੰ, ਠੀਕ ਹੈ। ਚੈੱਕ ਕਰ ਲਓ ਮੇਰਾ ਭਰਾ, ਇੱਕ ਤੋਂ ਇੱਕ ਖਰੇ ਜਾਨਵਰ ਆ ਤੇ ਉਹੀ ਭਰਾ ਆਪਣੇ ਨਾਲ ਕੰਟੈਕਟ ਕਰੇ ਜਿਹੜੇ ਬੰਦੇ ਨੂੰ ਰਿਕੁਆਇਰਮੈਂਟ ਹੋਵੇ। ਬਾਕੀ ਤੁਹਾਨੂੰ ਬਾਈ ਦਾ ਮੈਂ ਸੈਟਅਪ ਦਿਖਾਇਆ ਜੀ, ਚੈੱਕ ਕਰ ਲਓ ਸੱਜਣੋ, ਪੂਰੇ ਚੋਟੀ ਵਾਲੇ ਜਾਨਵਰ ਨੇ, ਠੀਕ ਹੈ ਜੀ। ਇੱਕ ਤੋਂ ਇੱਕ ਮੇਰਾ ਭਰਾ ਖਰਾ ਜਾਨਵਰ ਆ, ਠੀਕ ਹੈ ਜੀ। ਬੰਦਾ ਕਿਹਨੂੰ ਚੰਗਾ ਕਵੇ ਤੇ ਕਿਹਨੂੰ ਮਾੜਾ ਕਵੇ ਜੀ। ਚੈੱਕ ਕਰ ਲਓ, ਸਾਰੇ ਇੱਕ ਤੋਂ ਇੱਕ ਵੱਧ ਚੜ੍ਹ ਕੇ ਕਬੂਤਰ ਆ ਮੇਰਾ ਭਰਾ। ਤੇ ਹੁਣ ਮੈਂ ਤੁਹਾਨੂੰ ਵਿੱਚੋਂ ਦੋ ਚਾਰ ਕਬੂਤਰਾਂ ਦਾ ਸ਼ੌਂਕ ਕਰਾ ਦੇਣਾ ਤੇ ਮੇਰਾ ਭਰਾ ਟਾਈਮ ਨਾਲ ਫੋਨ ਲਾ ਲਿਓ। ਤੇ ਮੇਰਾ ਵੀਰ ਹੋ ਸਕਦਾ ਵੀਰੇ ਕਬੂਤਰ ਆਪਾਂ ਇਹ ਇਕੱਠੇ ਹੀ ਦੇਣੇ ਆ, ਠੀਕ ਹੈ, ਉਹੀ ਭਰਾ ਕਾਲ ਕਰੇ, ਐ ਨਾ ਕਵੇ ਵੀਰੇ ਸਾਨੂੰ ਕੱਲਾ ਲਾਲ ਚੀਨਾ ਦੇ ਦਿਓ ਜਾਂ ਕੱਲੇ ਦੋ ਮੋਹਰਾਂ ਵਾਲੇ ਕਬੂਤਰ ਦੇ ਦਿਓ, ਠੀਕ ਹੈ ਜੀ। ਜੇ ਤੁਸੀਂ ਕੱਲੇ ਮੋਹਰਾਂ ਵਾਲੇ ਕਬੂਤਰ ਲੈਣੇ, ਉਹਨਾਂ ਦਾ ਰੇਟ ਅੱਡ ਹੋਏਗਾ, ਇਕੱਠਿਆਂ ਦਾ ਰੇਟ ਅੱਡ ਹੋਏਗਾ ਮੇਰਾ ਭਰਾ, ਠੀਕ ਹੈ। ਟਾਈਮ ਪਾਸ ਵਾਲਾ ਬੰਦਾ ਦੂਰ ਰਵੇ। ਤੇ ਤੁਹਾਨੂੰ ਹੁਣ ਮੈਂ ਕਰਾਉਣਾ ਸ਼ੌਂਕ, ਠੀਕ ਹੈ ਜੀ। ਹਾਂਜੀ ਵੀਰੇ, ਆਹ ਆਪਣਾ ਪਹਿਲਾ ਕਬੂਤਰ ਮੇਰਾ ਭਰਾ ਚੈੱਕ ਕਰੋ ਜੀ, ਵੱਡਾ ਕਬੂਤਰ ਸੱਜਣੋ, ਪਿਓਰ ਮੁਰਾਬ ਵਾਲੇ ਕਬੂਤਰਾਂ ਦੇ ਵਿੱਚੋਂ। ਵੀਰੇ ਨਾ ਤਾਂ ਕਬੂਤਰ ਇਹ ਪਿੰਡ ਛੱਡਦੇ ਆ ਸੱਜਣੋ, ਜਿੱਥੇ ਛੱਡਦੇ ਆ ਉੱਥੇ ਹੀ ਰਹਿੰਦੇ ਆ ਮੇਰਾ ਭਰਾ। ਚੈੱਕ ਕਰ ਲਓ ਸੱਜਣੋ, ਦੜੇ ਦੀ ਬਾਜੀ ਕਬੂਤਰ ਉੱਡਿਆ ਹੋਇਆ, ਮੋਹਰ ਲੱਗੀ ਹੋਈ। ਤੁਹਾਨੂੰ ਸਭ ਤੋਂ ਪਹਿਲਾਂ ਮੋਹਰ ਵਿਖਾਉਣਾ ਜੀ, ਆਹ ਚੈੱਕ ਕਰ ਲਓ ਮੇਰਾ ਭਰਾ, ਠੀਕ ਹੈ ਜੀ। ਪੂਰੇ ਸੱਜਣੋ ਚੋਟੀ ਵਾਲੇ ਕਬੂਤਰ ਆ, ਜਿਹੜੇ ਬੰਦੇ ਘਰ ਗਏ ਨਾ ਪੂਰੀ ਬੱਲੇ ਬੱਲੇ ਕਰਾਉਣਗੇ, ਬੱਲੇ ਬੱਲੇ। ਚੈੱਕ ਕਰ ਲਓ। ਬਾਕੀ ਜਿਹੜੇ ਭਰਾ ਆਪਣੇ ਸ਼ਿਕਾਰੀ ਆ, ਠੀਕ ਆ ਜੀ, ਇਹੋ ਜਿਹੇ ਕਬੂਤਰ ਉਡਾਏ ਆ, ਉਹਨਾਂ ਮੇਰੇ ਭਰਾਵਾਂ ਨੇ ਵੇਖ ਕੇ ਪਛਾਣਿਆ ਨਾ, ਹਾਂ ਯਾਰ ਵਾਕਈ ਕੋਈ ਗੱਲਬਾਤ ਹੈਗੀ ਆ। ਤੇ ਆਹ ਸੱਜਣੋ ਕਬੂਤਰ ਆਪਣੇ ਦਾ ਪੱਲਾ, ਪੱਲੇ ਦੀ ਮੇਰਾ ਭਰਾ ਕੁਆਲਿਟੀ ਚੈੱਕ ਕਰ ਲਓ। ਦੇਖੋ ਜੀ ਕਿੱਡੇ ਨਿੱਘਰ ਚੌੜੇ ਚੌੜੇ ਪੱਲਿਆਂ ਦਾ ਕਬੂਤਰ, ਜ਼ੋਰ ਦੇਖ ਲਓ ਤੁਹਾਡੇ ਸਾਹਮਣੇ ਮਾਰਦਾ। ਕਿਉਂ ਸੱਜਣੋ, ਜਿਹਦੇ ਮੋਢਿਆਂ 'ਚ ਜਾਨ ਹੁੰਦੀ ਨਾ ਮੇਰਾ ਭਰਾ, ਉਹੀ ਮੈਦਾਨ ਦੇ ਵਿੱਚ ਘੁਲਦਾ ਆ। ਆਹ ਚੈੱਕ ਕਰ ਲਓ ਮੇਰਾ ਵੀਰ, ਠੀਕ ਹੈ ਜੀ। ਕਾਲਾ ਘੰਡ, ਕਾਲਾ ਟੂਸਾ, ਚਿੱਟਾ ਸਫੈਦ ਸ਼ਾਹ ਅੱਖਾਂ ਕਬੂਤਰ, ਪਿਓਰ ਮੁਰਾਬ ਵਾਲੇ ਕਬੂਤਰਾਂ ਦੇ ਵਿੱਚੋਂ ਵੀਰੇ, ਠੀਕ ਹੈ ਜੀ। ਤੇ ਆਹ ਬਾਈ ਜੀ ਬਿੱਠ ਕਬੂਤਰ ਦੀ ਸੰਤਰੀ, ਜਮਾ ਬੰਦ ਜੋੜ, ਗੂੜ੍ਹੇ ਪੈਰਾਂ ਦਾ ਸੱਜਣੋ ਆਪਣਾ ਕਬੂਤਰ, ਪੈਰ ਦੇ ਵਿੱਚ ਰਿੰਗ ਪਾਈ ਹੋਈ ਆ, ਨਾਮ ਫੋਨ ਨੰਬਰ ਲੱਗਿਆ ਵਾ, ਬਿਲਕੁਲ ਬੰਦ ਜੋੜਾਂ ਦਾ ਵੀਰੇ ਆਪਣਾ ਇਹ ਕਬੂਤਰ ਆ।
ਠੀਕ ਹੈ ਜੀ। ਆਹ ਸੱਜਣੋ ਸੀਗਾ ਪਹਿਲਾ ਕਬੂਤਰ, ਹੁਣ ਮੈਂ ਤੁਹਾਨੂੰ ਅਗਲਾ ਮੋਹਰ ਵਾਲਾ ਕਬੂਤਰ ਵਿਖਾਉਣਾ ਚਿੱਟੀਆਂ ਅੱਖਾਂ ਦਾ, ਠੀਕ ਹੈ। ਹਾਂਜੀ ਸੱਜਣੋ, ਆਹ ਆਪਣਾ ਅਗਲਾ ਜਾਨਵਰ ਮੇਰਾ ਭਰਾ ਚੈੱਕ ਕਰੋ ਜੀ। ਦੇਖੋ ਮੇਰਾ ਵੀਰ ਜਾਨਵਰ ਆਪਣੇ ਦਾ ਕੱਦ ਖੜ ਬਾਈ ਜੀ, ਪੂਰੇ ਬਾਂਹ ਜਿੱਡਾ ਉੱਚਾ ਲੰਮਾ ਕਬੂਤਰ, ਠੀਕ ਹੈ ਜੀ। ਹਿੱਕ ਚੌੜੀ, ਪਿੱਛੋਂ ਪਤੰਦਰ ਜਮਾਂ ਐਨ ਬੰਦ, ਠੀਕ ਹੈ ਜੀ। ਟੇਪਰ 'ਚ ਸਿਰ, ਠੀਕ ਹੈ ਜੀ। ਨੋਕ ਚੈੱਕ ਕਰ ਲਓ ਤੇ ਬਾਈ ਜੀ ਅੱਖ ਦੀ ਕੁਆਲਿਟੀ ਚੈੱਕ ਕਰ ਲਓ, ਬਿਲਕੁਲ ਦੁੱਧ ਚਿੱਟੀਆਂ ਅੱਖਾਂ ਦਾ ਵੀਰੇ ਆਪਣਾ ਇਹ ਕਬੂਤਰ ਹੈ, ਠੀਕ ਹੈ ਜੀ। ਮੋਹਰ ਇਹਦੇ ਲੱਗੀ ਹੋਈ ਆ। ਪਹਿਲਾਂ ਤੁਹਾਨੂੰ ਇਹਦਾ ਪੱਲਾ ਵਿਖਾਉਣਾ, ਪੱਲੇ ਦੀ ਮੇਰਾ ਭਰਾ ਚੈੱਕ ਕਰੋ ਕੁਆਲਿਟੀ, ਦੇਖੋ ਜੀ ਕਿਵੇਂ ਸੱਜਣੋ ਕਿਤਾਬ ਦੀ ਤਰ੍ਹਾਂ ਪੱਲਾ, ਫਰ ਉੱਤੇ ਫਰ ਚੜਿਆ ਹੋਇਆ, ਕੋਈ ਕੰਨੀ ਨਹੀਂ ਭੂਰੀ, ਕੋਈ ਜੂੰ ਭਿਣਖੀ ਕੁਛ ਨਹੀਂ ਮੇਰਾ ਭਰਾ। ਚੈੱਕ ਕਰ ਲਓ ਵੀਰੇ, ਹੱਥ ਨਾਲ ਆਇਆ ਕਬੂਤਰ ਮੈਲੇ ਹੁੰਦੇ ਨੇ, ਠੀਕ ਹੈ। ਤੇ ਆਹ ਬਾਈ ਜੀ ਪੂਛ ਦੀ ਕੁਆਲਿਟੀ ਚੈੱਕ ਕਰ ਲਓ, ਬਿਲਕੁਲ ਬੰਦ ਪੂਛ ਰੱਖਦਾ, ਉੱਪਰ ਕਰ ਲਓ ਥੱਲੇ ਕਰ ਲਓ ਮੇਰਾ ਭਰਾ। ਤੇ ਆ ਵੀਰੇ ਮੋਹਰ ਕਬੂਤਰ ਤੇ ਲੱਗੀ ਹੋਈ ਆ, ਚੈੱਕ ਕਰ ਲਓ ਮੇਰਾ ਵੀਰ, ਠੀਕ ਹੈ ਜੀ। ਦੋ ਕਬੂਤਰ ਸੱਜਣੋਂ ਵਿੱਚੋਂ ਪੱਕੀਆਂ ਸਟੈਂਪਾਂ ਲੱਗੀਆਂ ਹੋਈਆਂ ਨੇ ਕਬੂਤਰਾਂ ਦੇ। ਤੇ ਆਹ ਮੇਰਾ ਭਰਾ ਅਗਲਾ ਪੱਲਾ ਹੀ ਜਾਨਵਰ ਆਪਣੀ ਦਾ, ਅਗਲਾ ਪੱਲਾ ਚੈੱਕ ਕਰ ਲਓ, ਦੇਖੋ ਜੀ, ਠੀਕ ਹੈ। ਤੁਹਾਡੇ ਸਾਹਮਣੇ ਮੇਰਾ ਭਰਾ ਜਿੰਨੇ ਮਰਜ਼ੀ ਡਲ ਗਓ ਯਾਰ ਜਾਨਵਰ। ਤੇ ਆਹ ਬਾਈ ਜੀ ਕਬੂਤਰ ਆਪਣੇ ਦੇ ਪੈਰ ਜੀ ਜਮਾਂ ਲਾਲ ਸੁਰਖ ਪੈਰਾਂ ਦਾ ਕਬੂਤਰ, ਬੰਦ ਜੋੜਾਂ ਦਾ ਕਬੂਤਰ, ਪੈਰਾਂ ਦੀਆਂ ਨੌਂਦਰਾਂ ਚੈੱਕ ਕਰ ਲਓ ਮੇਰਾ ਭਰਾ। ਦੇਖੋ ਜੀ ਕਿੱਡੀਆਂ ਵੱਡੀਆਂ ਚੰਨ ਪੈਰੀ ਨੌਂਦਰਾਂ ਰੱਖਦਾ ਕਬੂਤਰ ਇਹ, ਠੀਕ ਹੈ। ਪੈਰ ਦੇ ਵਿੱਚ ਇਹਦੇ ਵੀ ਰਿੰਗ ਲੱਗੀ ਹੋਈ, ਨਾਮ ਫੋਨ ਨੰਬਰ ਲਿਖਿਆ ਪਿਆ ਜੀ। ਤੇ ਆਜੋ ਸੱਜਣੋ, ਹੁਣ ਮੈਂ ਤੁਹਾਨੂੰ ਦੋ ਚਾਰ ਕਬੂਤਰਾਂ ਦਾ ਸ਼ੌਂਕ ਹੋਰ ਕਰਾ ਦੇਣਾ, ਠੀਕ ਹੈ ਜੀ। ਸੱਜਣੋ ਵੀਡੀਓ ਦੀ ਕੁਆਲਿਟੀ ਥੋੜ੍ਹੀ ਜਿਹੀ ਸਾਫ਼ ਨਹੀਂ ਆ ਰਹੀ ਸੀਗੀ, ਤੇ ਹੁਣ ਚੈੱਕ ਕਰੋ ਮੇਰਾ ਭਰਾ ਆਪਣੇ ਕਬੂਤਰ ਨੂੰ ਵੀਰੇ, ਏਡੇ ਕੁ ਜ਼ੋਰ ਲਾਉਂਦੇ ਆ ਨਾ ਕਬੂਤਰ ਸੱਜਣੋ, ਘਰੇ ਲਾ ਲਾ ਜ਼ੋਰ ਪਤੰਦਰ ਫੁੜਕਦੇ ਆ ਇਹ। ਪੂਰੇ ਲੋਆਂ ਵਾਲੇ ਕਬੂਤਰ ਚੈੱਕ ਕਰ ਲਓ, ਹੱਥ 'ਚ ਫੜਾ ਦੇਖੋ ਕਿਵੇਂ ਲਾਉਂਦਾ ਜ਼ੋਰ, ਦੇਖੋ, ਠੀਕ ਆ ਜੀ। ਚੈੱਕ ਕਰ ਲਓ ਸੱਜਣੋ, ਗਿਰੀਆਂ ਗੁਰੀਆਂ ਖਾਧੀਆਂ ਹੋਈਆਂ ਸਾਰੇ ਕਬੂਤਰਾਂ ਦੀਆਂ, ਕਾਲੀ ਨੋਕ, ਖੱਟੀਆਂ ਅੱਖਾਂ, ਪੇਟੀ ਸਾਰੀ ਚਿੱਟੀ ਆ ਜੀ। ਬਹੁਤ ਬਿਰਲੇ ਕਬੂਤਰ ਹੀ ਲੱਭਦੇ ਮੇਰਾ ਭਰਾ ਇਹੋ ਜਿਹੇ। ਬਾਈ ਨੇ ਆਪਾਂ ਨੂੰ ਕਹਿ ਕੇ ਦਿੱਤਾ ਮੇਰਾ ਭਰਾ ਕਬੂਤਰ ਸਪੈਸ਼ਲੀ, ਠੀਕ ਹੈ ਜੀ। ਬਾਕੀ ਪੱਲਾ ਚੈੱਕ ਕਰ ਲਓ ਵੀਰੇ, ਪੂਰੇ ਉੱਚੇ ਨਿੱਘਰ ਪੱਲੇ ਦਾ ਕਬੂਤਰ, ਕੋਈ ਗੈਪ ਨਹੀਂ, ਕੋਈ ਕੁਛ ਨਹੀਂ। ਤੇ ਆਹ ਮੇਰਾ ਭਰਾ ਅਗਲਾ ਪੱਲਾ ਜੀ ਜਾਨਵਰ ਆਪਣੇ ਦਾ ਦੇਖੋ ਜੀ, ਕੋਈ ਗੈਪ ਨਹੀਂ ਆ, ਕੋਈ ਕੁਛ ਨਹੀਂ, ਫਰਾਂ ਉੱਤੇ ਫਰ ਚੜ੍ਹੇ ਹੋਏ ਆ। ਬਾਕੀ ਸੱਜਣੋ ਆਹ ਕਬੂਤਰ ਦੇ ਪੈਰ, ਪੈਰ ਦੇ ਵਿੱਚ ਰਿੰਗ ਪਾਈ ਹੋਈ ਕਬੂਤਰ ਦੇ, ਨਾਮ ਫੋਨ ਨੰਬਰ ਲਿਖਿਆ ਪਿਆ ਜੀ, ਬਿਲਕੁਲ ਬੰਦ ਜੋੜਾਂ ਦਾ ਵੀਰੇ ਆਪਣਾ ਇਹ ਕਬੂਤਰ ਆ। ਤੇ ਹੁਣ ਤੁਹਾਨੂੰ ਮੈਂ ਅਗਲਾ ਜਾਨਵਰ ਵਿਖਾਉਣਾ, ਠੀਕ ਹੈ ਜੀ। ਹਾਂਜੀ ਵੀ ਆਹ ਬਾਈ ਜੀ ਆਪਣੀ ਲਾਸਟ ਕਬੂਤਰੀ ਚੈੱਕ ਕਰ ਲਓ, ਬਾਬੇ ਧੰਨੇ ਵਾਲੇ ਕਬੂਤਰਾਂ ਦੇ ਵਿੱਚੋਂ ਜੀ ਚਾਕਲੇਟੀ। ਕੋਈ ਕੱਕੇ ਭੂਰੇ ਕਹਿ ਦਿੰਦਾ, ਕੋਈ ਆਪਣੇ ਜਿਹੜੇ ਦੂਜੇ ਭਰਾ ਪਰਦੇਸੀ ਉਹ ਮੰਨ ਕੇ ਚੱਲੋ ਇਹ ਕਬੂਤਰਾਂ ਨੂੰ ਪੀਲੇ ਕਬੂਤਰ ਕਹਿ ਦਿੰਦੇ ਆ। ਸੱਜਣੋ ਰੰਗ ਜਿਹੜਾ ਮਰਜ਼ੀ ਕਹਿ ਲਓ, ਨਸਲ ਇਹ ਬਾਬੇ ਧੰਨੇ ਵਾਲੇ ਕਬੂਤਰਾਂ ਦੇ ਵਿੱਚੋਂ ਹੀ ਵੱਜਣੀ ਆ ਜੀ। ਚੈੱਕ ਕਰ ਲਓ ਚਿੱਟੀਆਂ ਅੱਖਾਂ, ਠੀਕ ਹੈ ਜੀ। ਅੱਖ ਦੀ ਕੁਆਲਿਟੀ ਚੈੱਕ ਕਰ ਲਓ, ਬਿਲਕੁਲ ਸਾਫ਼ ਮੋਤੀਆਂ ਵਰਗੀਆਂ ਚਿੱਟੀਆਂ ਅੱਖਾਂ ਨੇ। ਤੇ ਬਾਈ ਜੀ ਆ ਪੱਲਾ ਚੈੱਕ ਕਰ ਲਓ ਮੇਰਾ ਭਰਾ, ਦੇਖੋ ਜੀ ਕਿਆ ਹੀ ਬਾਤ ਹੈ। ਕੋਈ ਜੂੰ ਨਹੀਂ, ਕੋਈ ਕੁਛ ਨਹੀਂ ਵੀਰੇ, ਹੱਥ ਨਾਲ ਆਇਆ ਕਬੂਤਰ ਮੈਲੇ ਹੁੰਦੇ ਨੇ, ਠੀਕ ਹੈ ਜੀ। ਬਿਲਕੁਲ ਬੰਦ ਜੋੜਾਂ ਦੀ ਮੇਰਾ ਭਰਾ ਇਹ ਪੱਠੀ ਆ, ਚਾਰ ਚਾਰ ਇਹਦੀਆਂ ਕੰਨੀਆਂ ਰਹਿ ਗਈਆਂ, ਤਿੰਨ ਤਿੰਨ ਚਾਰ ਚਾਰ, ਚੈੱਕ ਕਰ ਲਓ, ਠੀਕ ਹੈ ਜੀ। ਤੇ ਆਹ ਸੱਜਣੋ ਪੱਠੀ ਦੇ ਪੈਰ, ਪੈਰ ਦੇ ਵਿੱਚ ਇਹਦੇ ਵੀ ਨਾਂ ਫੋਨ ਨੰਬਰ ਵਾਲੀ ਰਿੰਗ ਲੱਗੀ ਹੋਈ ਆ, ਬਿਲਕੁਲ ਬੰਦ ਜੋੜਾਂ ਦੀ ਪੂਰੀ ਗਰੰਟੀ ਵਾਲੀ ਮੇਰਾ ਭਰਾ ਪੱਠੀ ਆ। ਨਸਲ ਜੇ ਪਾਉਣੀ ਨਸਲ ਜੇ ਪਾ ਲਿਓ, ਡਾਉਣੀ ਤੁਸੀਂ ਉਡਾ ਲਿਓ ਮੇਰਾ ਭਰਾ, ਠੀਕ ਹੈ ਜੀ। ਚੈੱਕ ਕਰ ਲਓ।
ਹਾਂਜੀ ਵੀਰੇ, ਆਹ ਆਪਣੀ ਅਗਲੀ ਵੱਡੀ ਕਬੂਤਰੀ ਜੀ, ਲਾਲ ਚੀਨੀ, ਠੀਕ ਹੈ ਜੀ। ਜਿਹੜਾ ਤੁਹਾਨੂੰ ਮੈਂ ਰੱਤਾ ਕਬੂਤਰ ਦਿਖਾਇਆ ਮੇਰਾ ਭਰਾ, ਉਸੇ ਬਲੱਡ ਦੇ ਵਿੱਚੋਂ ਵੀਰੇ ਆਹ ਆਪਣੀ ਵੱਡੀ ਕਬੂਤਰੀ, ਖੱਟੀਆਂ ਅੱਖਾਂ ਦੀ, ਅੱਖ ਦੀ ਕੁਆਲਿਟੀ ਚੈੱਕ ਕਰ ਲਓ ਤੁਸੀਂ, ਠੀਕ ਆ। ਬਾਕੀ ਮੁਕੰਮਲ ਵਜੂਦ ਚੈੱਕ ਕਰ ਲਓ। ਤੇ ਆਹ ਤੁਹਾਨੂੰ ਮੈਂ ਇਹਦਾ ਪੱਲਾ ਵਿਖਾਉਣਾ ਜੀ, ਪੱਲੇ ਦੀ ਕੁਆਲਿਟੀ ਚੈੱਕ ਕਰ ਲਓ ਮੇਰਾ ਭਰਾ। ਬਾਕੀ ਜਿਹੜੀ ਟਾਂਗੀ ਤੇ ਲੱਗੇ ਹੋਣਗੇ, ਜਿਹੜਾ ਭਰਾ ਪਰਚੇਜ਼ ਕਰੇਗਾ, ਟਾਂਗੀ ਦੀ ਫੋਟੋ ਉਹਨੂੰ ਆਪਾਂ ਪਰਸਨਲੀ WhatsApp ਉੱਤੇ ਲਾ ਦਿਆਂਗੇ। ਆਹ ਚੈੱਕ ਕਰੋ ਮੇਰਾ ਭਰਾ, ਦੇਖੋ ਜੀ ਕਿੱਡੇ ਨਿੱਘਰ ਚੌੜੇ ਚੌੜੇ ਪੱਲਿਆਂ ਦੇ ਕਬੂਤਰ ਆ, ਠੀਕ ਹੈ। ਤੇ ਆਹ ਬਾਈ ਜੀ ਕਾਲੀ ਬੈਠੇ ਦੀ ਤੇ ਪੈਰਾਂ ਦੀ ਕੁਆਲਿਟੀ ਚੈੱਕ ਕਰ ਲਓ ਸੱਜਣੋ, ਬਿਲਕੁਲ ਬੰਦ ਜੋੜ। ਥੱਲੋਂ ਤੁਹਾਨੂੰ ਕਬੂਤਰ ਵਿਖਾਉਣਾ, ਪੂਰੇ ਬਣੇ ਹੋਏ ਕਬੂਤਰ ਨੇ। ਆ ਲਓ ਜੀ, ਚੈੱਕ ਕਰ ਲਓ, ਠੀਕ ਹੈ ਜੀ। ਸ਼ਿਕਾਰੀ ਬੰਦਾ ਇਹ ਚੀਜ਼ ਸਮਝਦਾ, ਅਣਜਾਣ ਬੰਦੇ ਵਾਸਤੇ ਤਾਂ ਮੇਰਾ ਭਰਾ ਇਹ ਕੁਛ ਵੀ ਨਹੀਂ, ਉਹਨੇ ਕਹਿਣਾ ਕੀ ਬਾਈ ਨੇ ਢਿੱਡਿਆ ਵਿਖਾਤਾ। ਤੇ ਆਹ ਸੀਗੀ ਵੀਰੇ ਆਪਣੀ ਲਾਸਟ ਕਬੂਤਰੀ, ਤੇ ਸਾਰੇ ਕਬੂਤਰ ਮੇਰਾ ਭਰਾ ਇਕੱਠੇ ਹੀ ਦੇਣੇ ਆ। ਤੇ ਮਿਲਦੇ ਸੱਜਣੋ ਤੁਹਾਨੂੰ ਅਗਲੀ ਵੀਡੀਓ ਵਿੱਚ, ਲਿਆਵਾਂਗੇ ਤੁਹਾਡੇ ਵਾਸਤੇ ਵਧੀਆ ਟੌਪ ਕਲਾਸ ਤੇ ਸੱਜਣੋ ਨਸਲ ਦੇ ਵਿੱਚੋਂ ਨਵੇਂ ਜਾਨਵਰ। ਤਦ ਤੱਕ ਲਈ ਧੰਨਵਾਦ, ਸ਼ੁਕਰੀਆ, ਮਿਹਰਬਾਨੀ ਬਾਈ ਜੀ। ਬਾਕੀ ਸੱਜਣੋ ਬਾਈ ਦੇ ਉੱਡਣ ਵਾਲੇ ਕਬੂਤਰ ਨੇ, ਠੀਕ ਹੈ ਜੀ। ਇਹ ਹਾਲੇ ਬਾਜ਼ੀਆਂ ਛੱਡਣੇ ਆ ਮੇਰਾ ਭਰਾ। ਵਿੱਚੋਂ ਬਾਈ ਨਾਲ ਆਪਣਾ ਯਾਰ ਪਿਆਰ ਆ, ਆਪਾਂ ਮੋਹਰਾਂ ਵਾਲੇ ਕਬੂਤਰ ਕਹੇ ਸੀ, ਬਾਈ ਨੇ ਆਪਾਂ ਨੂੰ ਜਵਾਬ ਨਹੀਂ ਦਿੱਤਾ ਜੀ, ਠੀਕ ਹੈ। ਨਹੀਂ ਤਾਂ ਮੇਰਾ ਭਰਾ ਮੋਹਰਾਂ ਵਾਲੇ ਕਬੂਤਰ ਅਗਲਾ ਹੱਥ ਵੀ ਨਹੀਂ ਲਾਉਣ ਦਿੰਦਾ, ਠੀਕ ਹੈ ਜੀ। ਪਰ ਭਰਾ ਨਾਲ ਆਪਣਾ ਕਾਫੀ ਪ੍ਰੇਮ ਪਿਆਰ ਆ, ਬਾਈ ਮਨ੍ਹਾ ਨਹੀਂ ਕਰਦਾ ਆਪਾਂ ਨੂੰ।